ਹਾਂਜੀ ਬਾਈ ਜੀ, ਇਹ ਕੋਠੀ ਵਿਕਾਊ ਆ ਜੀ। ਆ ਇਹਨੂੰ ਰਸਤਾ ਆਉਂਦਾ ਚੌੜਾ ਤੇ ਇਹ ਕੋਠੀ ਸੇਲ ਆ ਤੇ ਇਹਦੇ ਮੂਹਰੇ ਖਾਲੀ ਪਲਾਟ ਵੀ ਸੇਲ ਆ। ਇਹਦਾ ਪਲਾਟ ਆ ਖਾਲੀ, ਇਹ ਵੀ ਸੇਲ ਲਈ ਆ। ਜੇ ਕਿਸੇ ਨੇ ਇਕੱਲੀ ਕੋਠੀ ਲੈਣੀ ਆ ਤੇ ਕੋਠੀ ਵੀ ਸੇਲ ਆ। ਇਹ ਆ ਕੋਠੀ ਦੀ ਬਾਹਰੋਂ ਲੁੱਕ ਜਿਹੜੀ, ਤੇ ਆ ਇੱਧਰ ਨੂੰ ਰਸਤਾ ਆਉਂਦਾ ਕੋਠੀ ਨੂੰ ਤੇ ਆ ਸਾਰਾ ਇਹਦਾ ਬਾਊਂਡਰੀ ਆ ਗਈ। ਸਾਹਮਣੇ ਗੱਡੀ ਖੜਾਉਣ ਨੂੰ ਤੇ ਬਾਹਰ ਵਾਲਾ ਬਾਥਰੂਮ। ਇੱਧਰਲੀ ਸਾਈਡ ਮੋਟਰ ਲੱਗੀ ਵੀ ਆ, ਬਾਹਰਲਾ ਚੁੱਲ੍ਹਾ ਚੌਂਕਾ। ਇੱਧਰਲੀ ਸਾਈਡ ਵੀ ਬਾੜੀ ਲੱਗੀ ਵੀ ਆ, ਬਾੜੀ ਨੂੰ ਜਗ੍ਹਾ। ਇੱਧਰਲੀ ਸਾਈਡ ਆ ਗਿਆ ਪਸ਼ੂਆਂ ਵਾਲਾ ਖੇਲ ਆ ਗਈ ਪਸ਼ੂਆਂ ਵਾਲੀ ਖੁਰਲੀ, ਪਸ਼ੂਆਂ ਵਾਲਾ ਬਰਾਂਡਾ, ਤੂੜੀ ਵਾਲਾ ਬਰਾਂਡਾ ਦੇਖ ਸਕਦੇ ਹੋ। ਇਹਨੂੰ ਵੀ ਡਾਟਾਂ ਲੱਗੀਆਂ ਹੋਈਆਂ ਨੇ। ਆਹ ਖੁਰਲੀ ਅੰਦਰ ਆ ਗਈ ਤੇ ਇੱਧਰਲੀ ਸਾਈਡ ਬਾਹਰਲੀ ਸਾਈਡ ਵੀ ਖੁਰਲੀ ਬਣੀ ਵੀ ਆ ਤੇ ਜਗ੍ਹਾ ਕੋਠੀ ਦੇ ਬਾਹਰਲੀ ਸਾਈਡ ਵੀ ਹੈਗੀ, ਦੇਖ ਸਕਦੇ ਹੋ ਤੁਸੀਂ। ਆਹ ਬਰਾਂਡਾ ਟਾਈਲਾਂ ਤੇ ਆ। ਇਹ ਸਾਰਾ ਵਿਹੜਾ ਆ ਗਿਆ। ਆਹ ਆ ਗਈ ਲੌਬੀ, ਇਹ ਸਾਰੀ ਲੌਬੀ ਆ ਗਈ ਤੇ ਇੱਧਰਲੀ ਸਾਈਡ ਆ ਗਿਆ ਬੈੱਡਰੂਮ। ਆ ਗਈ ਰਸੋਈ ਵੀਰੇ, ਕਿਚਨ ਬਣਿਆ ਹੋਇਆ ਅੰਦਰ, ਸਾਰਾ ਤਿਆਰ ਆ ਇਹ। ਆ ਬਾਹਰ ਆ ਗਿਆ ਇਹਦਾ ਵਾਸ਼ਰ, ਠੀਕ ਆ। ਆ ਪੌੜੀਆਂ ਚੜ੍ਹਦੀਆਂ ਨੇ, ਠੀਕ ਹੈ ਜੀ। ਬਰਾਂਡਾ ਵਿੱਚ ਅੰਦਰ ਇੱਕ ਬੈੱਡਰੂਮ ਤੁਹਾਨੂੰ ਦਿਖਾਤਾ। ਆ ਬਾਹਰਲੀ ਸਾਈਡ ਜਾਣ ਨੂੰ ਗੈਲਰੀ ਹੈ। ਆਹ ਸਟੋਰ ਆ ਗਿਆ, ਇਹ ਜੀ ਸਟੋਰ ਆ ਗਿਆ।
ਇੱਕ ਬੈੱਡਰੂਮ ਆ ਗਿਆ, ਤਿਆਰ ਆ ਸਾਰਾ ਬੈੱਡਰੂਮ, ਬਾਥਰੂਮ ਅਟੈਚ ਆ। ਆ ਸਾਰਾ ਤੇ ਸਾਰਾ ਤਿਆਰ ਆ ਜੀ। ਇਹ ਜਗ੍ਹਾ ਆ ਗਈ ਜੀ ਉੱਪਰ ਜਾਣ ਨੂੰ। ਉੱਪਰ ਮਾ ਮਿੱਟੀ ਬਣ ਕੇ ਇਸ ਤਰ੍ਹਾਂ ਤਿਆਰ ਆ ਸਾਰਾ ਇਹ। ਉੱਪਰ ਵੀ ਜੇ ਆਪਾਂ ਇੱਕ ਦੋ ਮੰਜੇ ਡਾਹੁਣੇ ਆ ਤਾਂ ਡਾਹ ਸਕਦੇ ਆ। ਫਰਸ਼ ਲੱਗਿਆ ਵਾ ਸਾਰੀ ਕੋਠੀ ਤੇ। ਉਹ ਸਾਹਮਣੇ ਜਿਹੜਾ ਪਲਾਟ ਆ, ਤੁਹਾਨੂੰ ਸਾਹਮਣੇ ਦਿਖਾਇਆ ਜੀ ਪਲਾਟ। ਉੱਪਰੋਂ ਕੋਠੀ ਦੇਖ ਲਓ ਤੁਸੀਂ, ਸਾਰੀ ਕੋਠੀ ਨੂੰ ਫਰਸ਼ ਲੱਗਿਆ ਹੋਇਆ। ਉਹ ਸਾਹਮਣੇ ਮੇਨ ਰੋਡ ਆ ਗਿਆ ਜੀ। ਉਹ ਮੇਨ ਰੋਡ ਤੋਂ ਇਹ ਕੋਠੀ ਨੂੰ ਰਸਤਾ ਆਉਂਦਾ। ਉਹ ਸਾਹਮਣੇ ਮੇਨ ਰੋਡ ਆ। ਇਹ 2200-2300 ਸਕੁਏਅਰ ਫੁੱਟ 'ਚ ਜੀ ਤਿਆਰ ਹੋਈ ਵੀ ਹੈ ਕੋਠੀ। ਆ ਬੈਕ ਸਾਈਡ ਆ ਗਈ ਜੀ ਕੋਠੀ, ਤੁਹਾਨੂੰ ਦਿਖਾਈ ਸੀ, ਉੱਪਰੋਂ ਦੇਖ ਲਓ। ਇੱਧਰ ਵੀ ਸਾਰੇ ਉੱਪਰ ਇਹਦੇ ਫਰਸ਼ ਲੱਗਿਆ ਵਾ ਜਿਹੜਾ ਪਸ਼ੂਆਂ ਵਾਲਾ, ਉਹਦੇ ਤੇ ਵੀ ਸਾਰੇ ਤੇ ਫਰਸ਼ ਲੱਗਿਆ ਵਾ ਹੈਗਾ। ਕੋਈ ਆਹ ਸਾਈਡ ਆ ਗਈ ਇੱਧਰਲੀ ਪਸ਼ੂਆਂ ਵਾਲੀ। ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਕੋਈ ਕਮੀ ਨਹੀਂ ਹੈਗੀ, ਬਸ ਇਕੱਲਾ ਪੇਂਟ ਹੁੰਦਾ ਕੋਠੀ ਨੂੰ। ਕੋਠੀ ਦੇ ਵਿੱਚੋਂ ਜੀ ਕੋਈ ਵੀ ਚੀਜ਼ ਨਹੀਂ ਚੱਕੀ ਜਾਣੀ ਜਿਹੜੀ ਵਿੱਚ ਇਹਦੇ, ਸਾਰੀ ਵਿੱਚ ਹੀ ਸੇਲ ਕਰਨੀ ਆ।
ਇਹ ਗੱਡੀ ਖੜਾਉਣ ਵਾਲਾ ਜੀ ਬਾਹਰਲੀ ਸਾਈਡ ਤੋਂ। ਬਾਥਰੂਮ ਤੁਹਾਨੂੰ ਦਿਖਾਤਾ ਸਾਰਾ। 2200-2300 ਸਕੁਅਰ ਫੁੱਟ ਚ ਆ ਜੀ ਇਹ ਕੋਠੀ। ਆਹ ਸਾਰਾ ਇਹਨੂੰ ਬਾਹਰੋਂ ਰਸਤਾ ਆਉਂਦਾ। ਆਹ ਆ ਗਿਆ ਪਲਾਟ ਜੀ। ਪਲਾਟ ਵੀ ਸਾਰਾ ਸੇਲ ਆ ਇਹ। ਇਹ ਸਾਰਾ ਪਲਾਟ ਜੀ ਸੇਲ ਆ, ਰਸਤਾ ਇਧਰੋਂ ਆਉਂਦਾ ਜੀ। ਇਹ ਪਲਾਟ ਇੱਥੇ ਤੱਕ ਸਾਰਾ ਸੇਲ ਆ।